श्याम जी ना, आ, जी ना जी बहुत ਸਾਡਾ ਪੁਰਾਣਾ ਮਿੱਤਰ ਤੇ ਕਹਿ ਲੋ ਇੱਕ ਤਾਂ ਉਹ ਜਿਹੜੇ ਸ਼ਾਮ ਜੀ ਆ ਪੰਜਾਬੀ ਸਾਡੇ ਪੰਜਾਬ ਦੇ ਤੇ ਬੋਲਦੇ ਵੀ ਪੰਜਾਬੀ ਹਾਲਾਂਕਿ ਉਹਨਾਂ ਦੇ ਬੱਚੇ ਅੱਗੇ ਬਾਲੀਵੁੱਡ ਚ ਕੰਮ ਕਰਦੇ ਆ ਉਹ ਬੋਲਦੇ ਆ ਨਹੀਂ ਪਰ ਸ਼ਾਮ ਜੀ ਬਹੁਤ ਅੱਛੀ ਪੰਜਾਬੀ ਬੋਲਦੇ ਆ ਔਰ ਸਾਡੇ ਨਾਲ ਸ਼ਾਮ ਜੀ ਹਸ਼ਰ ਵੇਲੇ ਤੋਂ ਜੁੜੇ ਹੋਇਆ ਹਸ਼ਰ ਤੋਂ ਬਾਅਦ ਫਿਰ ਅਸੀਂ ਹੋਰ ਫਿਲਮਾਂ ਬਣਾਈਆਂ ਪਰ ਉਹਨਾਂ ਨਾਲ ਨਹੀਂ ਕੰਮ ਕਰ ਕਰ ਪਏ ਇੱਕ ਦੋ ਫਿਲਮਾਂ ਵੇਲੇ ਗੱਲ ਵੀ ਚੱਲੀ ਪਰ ਉਹ ਕਈ ਵਾਰੀ ਬੰਦਾ ਬਿਜ਼ੀ ਹੁੰਦਾ ਉਹ ਮੈਨੂੰ ਮਿਲਦੇ ਹੁੰਦੇ ਸੀ ਜਦੋਂ ਕਦੇ ਈਸ਼ਾਨ ਜਿੱਥੇ ਰਹਿੰਦਾ ਨਾ ਉਸੇ ਬਿਲਡਿੰਗ 'ਚ ਸ਼ਾਮ ਜੀ ਰਹਿੰਦੇ ਆ ਤਾਂ ਕਈ ਵਾਰੀ ਜਦੋਂ ਅਸੀਂ ਸ਼ਾਮਾ ਨੂੰ ਇਕੱਠੇ-ਕੁੱਠੇ ਹੋਣੇ ਤਾਂ ਸ਼ਾਮ ਜੀ ਮਿਲਦੇ ਹੁੰਦੇ ਸੀ ਦੋਨਾਂ ਦੇ ਦੋ ਸ਼ਿਕਵੇ ਸੀ ਵੀ ਤੂੰ ਘਰ ਨਹੀਂ ਆਉਂਦਾ ਕਦੇ ਯਾਰ ਤੇ ਦੂਜਾ ਵੀ ਆਪਾਂ ਦੁਬਾਰਾ ਫਿਲਮ ਕਿਉਂ ਨਹੀਂ ਕਰਦੇ ਤੇ ਫਿਰ ਜਦੋਂ ਇਹ ਫਿਲਮ ਸ਼ੁਰੂ ਕਰੀ ਤਾਂ ਮੈਂ ਪਹਿਲਾਂ ਇਹਨੂੰ ਕਿਹਾ ਮੈਂ ਕਿਹਾ ਤੀਰਾ ਜੀ ਨੂੰ ਬੇਨਤੀ ਕਰੀ ਵੀ ਆਪਾਂ ਸ਼ਾਮ ਜੀ ਨੂੰ ਇਸ ਵਾਰੀ ਲੈਣਾ ਬਹੁਤ ਪਿਆਰੇ ਸਤਕਾਰਯੋਗ ਅੰਸਾਰਾ ਅਤੇ ਬਹੁਤ ਅਦਭਵੀਵੀਆਂ ਅਤੇ ਪਹਿਲੇ ਫਾਈਟ ਮਾਸਟਰ ਜਿਹੜੇ ਸੈਟ ਤੇ ਛੇਤੀ ਗਾਲ ਹੀ ਨਹੀਂ ਕੱਢਦੇ ਨੇ ਆਮ ਤੌਰ ਤੇ ਜਿਹੜੇ ਫਾਈਟ ਮਾਸਟਰ ਹੈ ਆ ਵਿਜ਼ਿਬਲ ਲੈਂਗੁਏਜ ਕਿਉਂਕਿ ਬੰਬੇ ਦਾ ਸਟਾਈਲ ਹੈ ਹੋਣਾ ਇਹ ਸਾਡੇ ਮਤਲਬ ਉਹ ਬਹੁਤ ਸੋਬਰ ਸੋ ਸਾਰੇ ਉਹਨਾਂ ਦਾ ਬਹੁਤ ਪਿਆਰ ਸਤਕਾਰ ਅੱਜ ਜੋ ਹੈ ਨਹੀਂ ਅਸੀਂ ਉਹਨਾਂ ਦੀ ਹਾਜ਼ਰੀ ਲਵੋਨੀ ਹੈ